ਚੱਲ ਤੋਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਘਿਆੜੀ, ਜਿਲ੍ਹਾ ਤਰਨ ਤਾਰਨ, ਤਹਿਸੀਲ ਵੀ ਦੋਸਤੋ ਤਰਨ ਤਾਰਨ ਹੀ ਹੈ।
ਹੌਲੀ ਹੌਲੀ।
ਅੱਜ ਦੀ ਵੀਡੀਓ 'ਚ ਦੋਸਤੋ ਜਰਸੀ ਵੈੜ ਦਿਖਾਉਣੀ ਹੈ, ਤਾਜ਼ੀ ਸੂਈ ਆ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੇ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, 5 ਤੋਂ 6 ਦਿਨ ਬਾਈ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਤੇ ਇਸ ਟਾਈਮ 16 ਲੀਟਰ ਬਾਈ ਕਹਿੰਦਾ ਦੁੱਧ ਖੁੱਲ੍ਹਾ ਤਿਆਰ ਆ। ਬੱਚਾ ਦੋਸਤੋ ਵੱਛਾ ਮਗਰ। ਦੋਸਤੋ ਹਵਾਨਾ ਸੋਹਣਾ ਵੈੜ ਦਾ, ਪੂਰਾ ਠੋਸ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ ਵੱਛੀ ਨੇ। ਤੇ ਬੈਕ ਸਾਈਡ ਤੋਂ ਜੋ ਤੁਰੂਗੀ ਤਾਂ ਹਵਾਨਾ ਚੈੱਕ ਕਰਿਓ। ਤੇ ਥਣਾਂ ਸਾਈਜ਼ ਦੋਸਤੋ ਸੋਹਣੇ ਆ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਨਵਾਂ ਹਾਣਾ ਦੋਸਤੋ, ਹਜੇ ਖੇਡਦੀ ਆ ਵੱਛੀ। ਵੱਛੀ ਚੰਗੀ ਆ ਦੋਸਤੋ, ਬਰੀਡ ਵੱਲੋਂ ਵੀ ਆ ਦੇਖ ਸਕਦੇ ਆ। ਨਵਾਂ ਹਾਣਾ ਦੋਸਤੋ, ਛਾਲਾਂ ਮਾਰਦੀ ਆ ਵੱਛੀ ਹਜੇ। ਪੰਜਾਬ ਵਾਲੀ ਜਰਸੀ ਆ ਦੋਸਤੋ। ਹਵਾਨਾ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ। ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਫੋਟ ਸ਼ਾਂਗ ਭੋਰਾ ਨਹੀਂ।
ਢਿੱਲੀ ਛੱਡ ਕੇ ਰੱਸੀ ਬਾਅਦ ਚੋਂ ਕੱਢ।
16 ਲੀਟਰ ਬਾਈ ਦੱਸਦਾ ਦੁੱਧ ਖੁੱਲ੍ਹਾ ਤਿਆਰ ਆ। ਸੂਈ ਨੂੰ 5 ਤੋਂ 6 ਦਿਨ ਬਾਈ ਕਹਿੰਦਾ ਡੇਟ ਮੁਤਾਬਕ ਸਮਾਂ ਹੋ ਗਿਆ ਸੂਈ ਨੂੰ।
ਵੱਛ ਲੱਗ ਦਾ।
ਬੱਚਾ ਦੋਸਤੋ ਵੱਛਾ ਮਗਰ। ਵੈੜ ਪੂਰੀ ਸੋਹਣੀ ਆ ਬਾਈ ਦੀ। ਥਣ ਦੋਸਤੋ ਚਾਰੇ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਵੈੜ ਸੋਹਣੀ ਆ ਦੋਸਤੋ, ਬੱਚਾ ਦੋਸਤੋ ਵੱਛਾ ਮਗਰ। ਹਵਾਨਾ ਦੋਸਤੋ ਚੈੱਕ ਕਰ ਸਕਦੇ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਆਹ ਦੋਸਤੋ ਬੱਚਾ ਮਗਰ। ਵੱਛਾ ਦੋਸਤੋ ਦੇਖ ਸਕਦੇ ਆ ਜਰਸੀ ਦਾ। ਜੇ ਵੱਛੀ ਹੁੰਦੀ ਦੋਸਤੋ ਤਾਂ ਚੰਗੀ ਗੱਲ ਸੀ, ਚਲੋ ਕੋਈ ਗੱਲ ਨਹੀਂ। ਆਹ ਨਾੜੂਆ ਦੋਸਤੋ ਨਾਲ ਲੱਗਿਆ ਹੋਇਆ ਦੇਖ ਸਕਦੇ ਆਹ ਵੇਖ ਸਕਦੇ ਆ ਦੋਸਤੋ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਫੋਟ ਸ਼ੰਗ ਭੋਰਾ ਨਹੀਂ, ਹਵਾਨਾ ਸੋਹਣਾ, ਚਾਰੇ ਥਣ ਦੋਸਤੋ ਚੁਆਈ ਲੱਗੇ ਹੋਏ ਆ। ਤੇ ਬਾਈ ਨੇ ਵੈੜ ਦਾ ਪ੍ਰਾਈਜ਼ ਰੱਖਿਆ ਹੋਇਆ 42,000 ਰੁਪਈਆ, ਉਹ ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ ਅੱਜ ਦੀ ਵੀਡੀਓ 'ਚ ਆਹੀ ਇੱਕ ਬਾਈ ਦੀ ਜਰਸੀ ਵੈੜ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਜੀ।